ਸਾਰਿਆਂ ਨੂੰ ਕੱਢਦੇ, ਪੂਰੇ ਮਹੱਲੇ 'ਚ ਗਾਲਾਂ ਕੱਢਦੇ ਨੇ ਗੰਦੀਆਂ ਗੰਦੀਆਂ, ਅੰਡੇ ਸੁੱਟਦੇ ਨੇ ਇੱਧਰ।
ਅੱਛਾ।
ਤੇ ਰੂਟੀਨ ਦੇ ਵਿੱਚ ਗਾਲਾਂ ਕੱਢਦੇ ਨੇ, ਗਾਲੀ ਗਲੋਚ ਬਹੁਤ ਕਰਦੇ ਨੇ।
ਰੂਟੀਨ 'ਚ ਪੂਰਾ ਗਾਲੀ ਗਲੋਚ।
ਤੇ ਨੇ ਇੱਧਰ ਬਾਬਾ ਜੀ ਦੀ ਭੀੜ ਵੀ ਹੈਗੀ ਏ, ਤਦ ਵੀ ਨਹੀਂ ਮੁੜਦੇ, ਅੰਡੇ ਸੁੱਟਦੇ ਰਹਿੰਦੇ ਨੇ।
ਅੱਛਾ। ਹਾਂਜੀ।
ਜੇ ਕੋਈ ਗੱਡੀ ਉੱਥੇ ਲਾ ਦਿੰਦਾ ਹੈ,
ਅਚਾਨਕ ਵੀ ਗੈਸਟ ਲਗਾ ਵੀ ਗਿਆ ਨਾ, ਤੇ ਉਹਦੇ ਉਹਨਾਂ ਦੇ ਉਹਨਾਂ ਦੇ ਸ਼ੀਸ਼ਿਆਂ ਤੇ ਕਦੀ ਸੌਸ ਸੁੱਟ ਦੇਣਗੇ, ਕਦੀ ਉਹਨਾਂ ਨੇ ਕਹਿਣਗੇ
ਪਿੱਛੇ ਮੇਰੇ ਬੇ- ਬੇਟੇ ਦੇ ਫਰੈਂਡ
ਹੂੰ।
ਤੁਹਾਡੇ ਸ਼ੀਸ਼ੇ ਤੋੜ ਦਿਆਂਗੇ। ਜੇ ਕੋਈ ਅਚਾਨਕ ਲਗਾ ਦੇ, ਕਿਸੇ ਗੈਸਟ ਨੂੰ ਨਹੀਂ ਪਤਾ ਨਾ ਇੱਥੇ ਨਹੀਂ ਲਗਾਣੇ, ਤੇ ਇਹ ਉਸੇ ਟਾਈਮ ਫੋਨ ਕਰ ਦੇਣਗੇ ਕਿ ਤੁਹਾਡੇ ਘਰ ਗੈਸਟ ਹੈ, ਉਹਨਾਂ ਦੇ
ਅੱਛਾ। ਬਿਲਕੁਲ ਬਿਲਕੁਲ।
ਬੰਪਰ ਤੋੜ ਦਿੱਤਾ ਇਹਨਾਂ ਨੇ ਪਿਛਲੇ ਹਫਤੇ।
ਸ਼ੀਸ਼ੇ, ਉਹਨਾਂ ਦਾ ਬੰਪਰ ਤੋੜ ਦਿਆਂਗੇ ਜੀ।
ਕੋਈ ਡੱਬਾ ਦੇਣ ਆਇਆ, ਬੱਚੇ ਨੇ ਮਾਫੀਨਾਮਾ ਕਰ ਲਿਆ ਸੀਗਾ, ਪਰ ਹੁਣ ਇਹ ਦੁਬਾਰਾ ਫੇਰ ਕੰਮ ਸ਼ੁਰੂ ਹੋ ਗਿਆ ਵਾ।
ਅੱਛਾ ਅੱਛਾ। ਅੱਛਾ। ਤੇ ਕਿੰਨੀ ਦੇਰ ਤੋਂ ਆ ਚੱਲ ਰਿਹਾ ਵਾ?
ਇਹ ਹੁਣ ਛੇ ਮਹੀਨੇ ਤੋਂ ਲਗਾਤਾਰ ਫੇਰ ਚੱਲ ਰਿਹਾ, ਸਾਲ ਤੋਂ
ਹਾਂ, ਹੁਣ ਤਾਂ ਲਗਾਤਾਰ ਹੀ ਹੋ ਗਿਆ।
ਅੱਛਾ।
ਲਗਾਤਾਰ ਚੱਲ ਰਿਹਾ।
ਹੂੰ।
ਰੋਜ਼ ਸੁੱਟਦੇ ਨੇ, ਰੋਜ਼ ਅੰਡੇ ਸੁੱਟਦੇ।
ਅੱਛਾ ਜੀ।
ਇੰਨੇ ਦੇਰ ਦੇ ਅਸੀਂ ਚਲੋ ਕੁਛ ਨਹੀਂ ਕਿਹਾ, ਮੁੜ ਜਾਣਗੇ, ਪਰ ਨਹੀਂ, ਇਹ ਮੁੜ ਨਹੀਂ ਰਹੇ ਜੀ।
ਅੱਛਾ ਜੀ।
ਗਾਲੀ ਗਲੋਚ ਕਰਦੇ ਨੇ, ਇੱਥੇ ਬਹਿ ਕੇ ਸ਼ਰਾਬਾਂ ਪੀਂਦੇ ਨੇ, ਤਦ ਟੇਬਲ ਲਾ ਲੈਂਦੇ ਨੇ ਵਿੱਚ, ਕਾਰ ਨਹੀਂ ਲੰਘਣ ਦਿੰਦੇ।
ਅੱਛਾ, ਮੈਂ ਇੰਨਾ ਤੰਗ ਪਰੇਸ਼ਾਨ ਹਾਂ।
ਹਾਂਜੀ, ਇੰਨਾ ਪ੍ਰਸ਼ਾਸਨ ਕੀਤਾ, ਪੂਰਾ ਰਸਤਾ ਹੀ
ਰਸਤਾ ਵੀ ਬਲੌਕ ਕਰ ਲੈਂਦੇ ਨੇ, ਆਪਣੇ ਅੱਗੋਂ ਰਸਤਾ
ਅੱਛਾ।
ਬਲੌਕ ਕਰ
ਬਲੌਕ ਕਰ ਲੈਂਦੇ ਨੇ ਕਿ ਕੋਈ ਲੰਘੇ ਹੀ ਨਾ।
ਅੱਛਾ।
ਟੇਢੀਆਂ ਕਾਰਾਂ ਲਾ ਲੈਣਗੇ, ਰਸਤੇ ਹੀ ਬਲੌਕ ਕਰ।
ਠੀਕ। ਸੋ ਦੇਖੋ ਜੀ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੇ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਾਫੀ ਮਹੱਲੇ ਵਾਲੇ ਪਰੇਸ਼ਾਨ ਨੇ। ਮੈਂ ਤੁਹਾਨੂੰ ਦੱਸ ਦਈਏ, ਇੱਥੇ ਨਸ਼ੇ ਦੇ ਜਿਹੜੀਆਂ ਪੂੜੀਆਂ ਵਗੈਰਾ ਪਈਆਂ ਨੇ। ਸੋ ਸਰ, ਉਹਦਾ ਗੱਲ ਕੀਤੀ ਜਾਵੇ, ਦੇਖੋ ਕਾਫੀ ਮਹੱਲੇ ਵਾਲੇ ਪਰੇਸ਼ਾਨ।
ਜਦੋਂ ਫੜ ਕੇ ਲੈ ਜਾਂਦੇ ਉਦੋਂ ਮਾਫੀ ਮੰਗਦੇ ਆ, ਤੇ ਜੋ ਛੱਡ ਦਿੰਦੇ ਆ ਫਿਰ ਉਹਨੂੰ ਹਟਾਉਂਦੇ ਨਹੀਂ ਆ।
ਅੱਛਾ। ਇਹ ਕਿੰਨੀ ਦੇਰ ਤੋਂ ਭਾਈ ਚੱਲ ਰਿਹਾ? ਦੇਖੋ ਸਾਰੇ ਪਰਿਵਾਰ ਪੋਚ ਏਰੀਆ ਪੈਂਦਾ, ਦੇਖੋ ਹਰ ਕੋਈ ਬੰਦਾ ਅ- ਵੀ ਆਂਡੇ ਵਗੈਰਾ ਮਾਰਨੇ ਤਾਂ ਬਹੁਤ ਮਾੜੀ ਗੱਲ ਆ ਜੀ।
ਭਾਜੀ ਸਾਰੇ ਅਸੀਂ local ਹੀ ਸਹੀ ਗੁਆਂਢ ਨਹੀਂ ਇਹਨਾਂ ਦੇ, ਲੇਕਿਨ ਭਾਜੀ ਰੋ ਰੋਜ਼ ਦਾ ਕੰਮ ਆ ਇਹ।
ਅੱਛਾ, ਡੇਲੀ ਦਾ।
ਆਂਡੇ ਤਾਂ ਬਾਅਦ ਦੀ ਗੱਲ, ਗਾਲਾਂ ਇੰਨੀਆਂ ਗੰਦੀਆਂ ਕਰਦੇ ਸੁਣ ਨਹੀਂ ਸਕਦੇ। ਸਭ ਦੇ ਲਾਗੇ ਧੀਆਂ ਭੈਣ ਭੈਣਾਂ ਹੈਗੀਆਂ, ਇਹਨਾਂ ਨੂੰ ਥੋੜ੍ਹਾ ਆਪ ਚਾਹੀਦੀ ਕਿ ਆਪਾਂ ਥੋੜ੍ਹਾ ਜਿਹਾ ਮੈਨਸ ਰੱਖੀਏ ਚੀਜ਼ ਦੀ।
ਅੱਛਾ, ਗਾਲਾਂ ਗਲੋਚ ਹੈ। ਬਿਲਕੁਲ ਜੀ।
ਔਰ ਬਾਹਰ ਬਹਿ ਕੇ ਦਾਰੂ ਪੀਂਦੇ ਆ, ਇੱਥੇ ਗੱਡੀ ਲਾ ਲੂੰਗਾ, ਤੁਸੀਂ ਹੋਰਨ ਮਾਰੀ ਜਾਓ, ਕਿਸੇ ਨੂੰ ਅੰਦਰੋਂ ਆ ਕੇ ਗੱਡੀ ਸਾਈਡ ਤੇ ਨਹੀਂ ਕਰਨੀ, ਰਸਤਾ ਪੂਰਾ ਬੰਦ,
ਬਿਲਕੁਲ। ਅੱਛਾ। ਜਬ ਰਸਤਾ ਬਿਲਕੁਲ ਬਲੋਕ ਕਰ ਦੇਣਾ ਕਿਸੇ।
ਪੂਰਾ ਕਲੋਜ਼। ਤੁਸੀਂ ਕਦੀ ਵੀ ਆ ਕੇ ਚੈੱਕ ਕਰ ਲਿਓ।
ਅੱਛਾ, ਤੇ ਭਾਈ ਇਹਨੇ ਕੰਪਲੇਂਟ ਦਿੱਤੀ ਕੋਈ ਥਾਣੇ?
ਹਾਂਜੀ, ਇਹਨਾਂ ਨੇ ਦੋ ਤਿੰਨ ਵਾਰ ਕੰਪਲੇਂਟ ਦਿੱਤੀ ਪਹਿਲਾਂ, ਇੱਕ ਵਾਰ ਚੱਕਿਆ ਗਿਆ।
ਅੱਛਾ, ਤੇ ਪੁਲਿਸ ਵਾਲੇ ਪ੍ਰਸ਼ਾਸਨ ਵੱਲੋਂ ਕੀ ਮਤਲਬ ਹੈ?
ਪ੍ਰਸ਼ਾਸਨ ਨੇ ਤਾਂ ਵਿਚਾਰਿਆਂ ਨੂੰ ਬੁਲਾ ਕੇ ਇਹਨਾਂ ਨੂੰ ਸਮਝਾਇਆ, ਸਾਨੂੰ ਕਿਹਾ ਅਸੀਂ ਪਰਚਾ ਦਰਜ ਕਰ ਦਿੰਦੇ, ਹੋਰ ਤਾਂ ਕੁਛ ਨਹੀਂ ਆ।
ਅੱਛਾ।
ਉਹਦੇ ਮਾਂ ਪਿਓ ਪੈਰੀਂ ਹੱਥ ਲਾ ਪੈ ਜਾਂਦੇ ਆ ਕਿ ਨਹੀਂ ਜੀ ਚਲੋ ਛੱਡੋ, ਛੱਡ ਦਿਓ, ਕਰੋ ਬੱਚੇ ਸਾਨੂੰ ਮਾਫੀ ਦੇ ਦਿਓ, ਲੇਕਿਨ ਹਟਦੇ ਨਹੀਂ।
ਅੱਛਾ। ਹੂੰ, ਅੱਛਾ।
ਬੇਸਿਕਲੀ ਮੁੱਦਾ ਇਹ ਹੈ ਕਿ ਇਹਨਾਂ ਨੂੰ ਕਿਸੇ ਤਰੀਕੇ ਹਟਾਇਆ ਹਟਾਇਆ ਜਾਵੇ, ਬਹੁਤ ਪਰੇਸ਼ਾਨ ਕੀਤਾ ਇਹਨਾਂ ਨੇ।
ਸਰ, ਇਹਨਾਂ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਕੋਈ?
ਸਰ ਕਮਿਸ਼ਨਰ ਸਾਹਿਬ ਨੂੰ ਦਿੱਤੀ ਇਹਨਾਂ ਨੇ ਇੱਕ ਵਾਰ ਜਾ ਕੇ, ਉੱਥੋਂ ਕੰਪਲੇਂਟ ਰਿਟਰਨ ਕਰਕੇ ਆਏ ਸੀਗੇ ਤੇ ਜਿਹਨਾਂ ਦਾ ਘਰ ਹੈਗਾ, ਤੇ ਉਸ ਤੋਂ ਉੱਪਰ ਹੁਣ ਬੁਲਾ ਰਿਹਾ, ਪੀ ਸੀ ਆਰ ਨੂੰ ਬੁਲਾਇਆ ਸੀਗਾ, ਪੀ ਸੀ ਆਰ ਵਾਲੇ ਆਏ ਸੀਗੇ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਸੀਗੀ।
ਅੱਛਾ। ਅੱਛਾ। ਠੀਕ ਹੈ। ਹੁਣ ਮੌਕੇ ਤੇ ਪੁਲਿਸ ਆਈ ਸੀ ਸਰ?
ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਕੱਲ੍ਹ ਸਵੇਰੇ ਆ ਜਾਓ ਥਾਣੇ, ਕਿ ਆਪਾਂ ਉੱਥੇ ਬਹਿ ਕੇ ਜੋ ਵੀ ਹੁੰਦਾ ਵਾ ਇਹਨਾਂ ਨੂੰ ਬੁਲਾ ਲੈਂਦੇ ਉੱਥੇ।
ਅੱਛਾ ਜੀ। ਕਿਹੜਾ ਥਾਣਾ ਪੈਂਦਾ ਸਰ?
ਛੇ ਨੰਬਰ।
ਠੀਕ ਹੈ। ਕੀ ਨਾਂ ਕੀ ਆਪਣਾ? ਸ਼ੋ- ਠੀਕ ਹੈ ਜੀ।
ਮੈਂ ਰਾਹੁਲ ਜੀ।
ਸੋ ਦੇਖੋ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੇ ਕਰ ਰਹੇ। ਸੋ ਮਹੱਲੇ ਨਿਵਾਸੀ ਵਾਲੇ ਕਾਫੀ ਜਿਹੜੇ ਪਰੇਸ਼ਾਨ ਨੇ। ਤੁਹਾਨੂੰ ਦੱਸ ਦਈਏ, ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਅੰਡੇ ਵਗੈਰਾ ਜਿਹੜੇ ਮਾਰੇ ਜਾਂਦੇ ਨੇ। ਸੋ ਲਾਈਵ ਤਸਵੀਰਾਂ ਤੁਹਾਨੂੰ ਸਾਂਝੇ ਕੀਤੀਆਂ ਜਾ ਰਹੀ ਹੈ jalandhar ਦੇ GTB ਨਗਰ ਦੀਆਂ। ਸੋ ਦੇਖੋ, ਆਹ ਦੇਖੋ ਜੀ, ਪੂਰਾ ਜਿਹੜਾ ਘਰ ਦੇ ਉੱਤੇ ਆਂਡੇ ਵਗੈਰਾ ਮਾਰੇ ਗਏ ਨੇ। ਕਾਫੀ ਜਿਹੜੇ ਘਰ ਦੇ ਵੀ ਜਿਹੜੇ ਪਰੇਸ਼ਾਨ ਨੇ। ਆਹ ਦੇਖੋ ਜੀ, ਆਂਡੇ ਵਗੈਰਾ ਮਾਰੇ ਗਏ ਨੇ। ਸੋ ਕੰਧਾਂ ਦੇ ਉੱਤੇ ਵੀ ਆਂਡੇ ਵਗੈਰਾ ਮਾਰੇ ਗਏ ਨੇ। ਸੋ ਇਹ jalandhar ਦੇ GTB ਨਗਰ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੇ ਕਰ ਰਹੇ ਹਾਂ। ਸੋ ਕਾਫੀ ਕਾਫੀ ਜਿਹੜੇ ਮਹੱਲੇ ਵਾਲੇ ਪਰੇਸ਼ਾਨ ਨੇ, ਹੋਰ ਜਿਹੜੇ ਘਰਾਂ ਦੇ ਵਿੱਚ ਵੀ ਆਂਡੇ ਵਗੈਰਾ ਮਾਰੇ ਜਾਂਦੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੇ ਕਰ ਰਹੇ ਹਾਂ। ਸੋ ਇੰਨੀਆਂ ਤਸਵੀਰਾਂ ਨਾਲ ਲੈਣੇ ਤੁਹਾਨੂੰ ਜ਼ਿਆਦਾ। ਇਸ ਖਬਰ ਦੇ ਨਾਲ ਕੋਈ ਨਵੀਂ ਜਾਣਕਾਰੀ ਲੈ ਕੇ ਤਾਂ ਜਲਦ ਹਾਜ਼ਰ ਹੋਵਾਂਗੇ। ਸਾਡੇ ਚੈਨਲ ਨਾਲ ਬਣੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੱਸਿਆ ਜਾ ਰਿਹਾ ਜਿਹੜਾ ਡਿਵੀਜ਼ਨ ਨੰਬਰ ਛੇ ਦੇ ਵਿੱਚ ਕੰਪਲੇਂਟ ਵੀ ਕੀਤੀ ਹੈ, ਤਾਂ ਹੁਣ ਮੌਕੇ ਤੇ ਪੁਲਿਸ ਜਿਹੜੀ ਸੱਦੀ ਸੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਸਵੇਰ ਦਾ ਜਿਹੜਾ ਟਾਈਮ ਦਿੱਤਾ ਗਿਆ। ਡਿਵੀਜ਼ਨ ਨੰਬਰ ਛੇ ਦਾ ਜਿਹੜਾ ਮਾਮਲਾ। ਸੋ ਇੰਨੀਆਂ ਤਸਵੀਰਾਂ ਲੈਣੇ ਆ ਜ਼ਿਆਦਾ। ਇਸ ਖਬਰ ਦੇ ਨਾਲ ਕੋਈ ਨਵੀਂ ਅਪਡੇਟ ਲੈ ਕੇ ਤਾਂ ਜਲਦ ਹਾਜ਼ਰ ਹੋਵਾਂਗੇ। ਸਾਡੇ ਚੈਨਲ ਨਾਲ ਬਣੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।